ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਇੱਕ ਬਹੁਤ ਹੀ ਸੋਹਣਾ ਜਿਹਾ ਮਸ਼ੀਨ ਵਰਕ ਦਾ ਸੂਟ ਰੈਡੀ ਹੋ ਕੇ ਜਾ ਰਿਹਾ ਸੀ। ਪਿਓਰ ਕਾਟਨ ਦੇ ਸਟੱਫ ਦੇ ਉੱਪਰ ਚੈੱਕ ਜਿਹਾ ਸਟੱਫ ਹੈ ਇਹ ਪਿਓਰ ਕਾਟਨ ਦਾ, ਬਹੁਤ ਹੀ ਸੋਹਣਾ ਔਰ ਬਹੁਤ ਹੀ ਸੌਫਟ ਜਿਹਾ ਸਟੱਫ ਹੈ। ਤੁਸੀਂ ਇਹਨੂੰ ਸੂਟ ਨੂੰ ਵਿਦਆਊਟ ਲਾਈਨਿੰਗ ਵੀ ਸਟਿਚ ਕਰਾ ਸਕਦੇ ਹੋ। ਇਹ ਆਪਾਂ ਨੈਕ ਬਣਾਇਆ ਹੋਇਆ ਜੀ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਫਿਨਿਸ਼ਿੰਗ ਆਈ ਹੋਈ ਹੈ ਐਮਬ੍ਰੋਇਡਰੀ ਦੀ, ਉਹ ਤੁਸੀਂ ਕਲੋਜ਼ ਪਿਕ ਕਰਕੇ ਦੇਖ ਸਕਦੇ ਹੋ ਔਰ ਕਲਰ ਕੰਬੀਨੇਸ਼ਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਔਰ ਯੂਨੀਕ ਜਿਹੇ ਕਲਰ ਨੇ। ਇਹਦੇ ਵਿੱਚ ਇਹ ਵਾਲੀ ਆਪਾਂ ਇਹਦੀ ਬਾਜ਼ੂ ਰੈਡੀ ਕੀਤੀਆਂ ਨੇ। ਬਾਜ਼ੂ ਦੇ ਉੱਪਰ ਇਹ ਵਾਲੀ ਛੋਟੀ ਜਿਹੀ ਬੀਲ ਆਏਗੀ, ਬਹੁਤ ਹੀ ਸੋਹਣੀ ਜੀ। ਔਰ ਉਸ ਤੋਂ ਬਾਅਦ ਇਹ ਵਾਲਾ ਕੰਮ ਹੋਏਗਾ ਇਹਦੀ ਬਾਟਮ ਦੇ ਉੱਪਰ, ਉਹ ਵੀ ਤੁਸੀਂ ਦੇਖ ਸਕਦੇ ਹੋ। ਬਾਟਮ ਦੇ ਉੱਪਰ ਆਪਾਂ ਇੱਕ ਸਾਈਡ ਦੀ ਬਾਟਮ ਬਣਾ ਲਈ ਹੈ, ਦੂਸਰੀ ਸਾਈਡ ਦੀ ਆਪਣੀ ਬਾਟਮ ਜਿਹੜੀ ਹੈਗੀ ਆ ਉਹ ਰੈਡੀ ਹੋ ਰਹੀ ਹੈ। ਬਹੁਤ ਹੀ ਸੋਹਣਾ ਜਿਹਾ ਸੂਟ ਹੈ ਜੀ ਇਹ। ਵਿਦ ਦੁਪੱਟਾ ਆਪਾਂ ਸੂਟ ਰੈਡੀ ਕਰਨਾ। ਦੁਪੱਟਾ ਰੈਡੀ ਹੋਏ ਤੋਂ ਬਾਅਦ ਆਪਾਂ ਤੁਹਾਨੂੰ ਇਹਦੀ ਫੁੱਲ ਲੁੱਕ ਦਿਖਾਵਾਂਗੇ। ਇਹਦੇ ਨਾਲ ਆਪਾਂ ਇਹਦੀ ਪਾਕਟ ਸਟਾਈਲ ਬਣਾਉਣਾ, ਪਾਕਟ ਦਾ ਵਰਕ ਵੀ ਅਜੇ ਹੋ ਰਿਹਾ ਵਾ, ਉਹ ਵੀ ਤੁਹਾਨੂੰ ਜਦੋਂ ਸੂਟ ਫੁੱਲ ਰੈਡੀ ਹੋ ਗਿਆ ਉਹ ਤੁਹਾਨੂੰ ਆਪਾਂ ਉਸ ਤੋਂ ਬਾਅਦ ਦਿਖਾਵਾਂਗੇ। ਇਹ ਤੁਸੀਂ ਇੱਕ ਛੋਟੀ ਜਿਹੀ ਲੁੱਕ ਸੂਟ ਦੀ ਦੇਖ ਸਕਦੇ ਹੋ। ਅਗਰ ਤੁਸੀਂ ਇਹਦੇ ਨਾਲ ਦੇ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਔਰ ਆਪਣੀ ਪਸੰਦ ਦੇ ਕਲਰ ਦੇ ਉੱਪਰ, ਆਪਣੀ ਪਸੰਦ ਦੇ ਫੈਬਰਿਕ ਦੇ ਉੱਪਰ ਤੁਸੀਂ ਇਹ ਸੂਟ ਨੂੰ ਰੈਡੀ ਕਰਵਾ ਸਕਦੇ ਹੋ। ਵਿਦ ਦੁਪੱਟਾ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ, ਅਗਰ ਵਿਦਆਊਟ ਦੁਪੱਟਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ ਜੀ। ਆਰਡਰ ਦੇ ਲਈ WhatsApp ਕਰੋ ਜੀ। Thank you.